ਅੱਜ ਕਾਂਗਰਸ ਦਫ਼ਤਰ ਬਣੀ ਲੋਧੀ ਵਿੱਚ ਨੌਜਵਾਨਾਂ ਨੂੰ ਸਾਬਕਾ ਵਿਧਾਇਕ ਜੋਗਿੰਦਰਪਾਲ ਭੋ/ਆ ਵੱਲੋਂ ਖੇਡਾਂ ਦੀਆਂ ਕਿੱਟਾਂ ਵੰਡੀਆਂ ਗਈਆਂ ਅਤੇ ਉਹਨਾਂ ਨੂੰ ਜਿੱਥੇ ਖੇਡਾਂ ਵੱਲ ਧਿਆਨ ਦੇਣ ਦੀ ਗੱਲ ਆਖੀ ਗਈ, ਉੱਥੇ ਹੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਵੀ ਦਿੱਤੀ ਗਈ। ਦੂਜੇ ਪਾਸੇ ਨੌਜਵਾਨਾਂ ਵੱਲੋਂ ਵੀ ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਧੰਨਵਾਦ ਕੀਤਾ ਗਿਆ, ਉੱਥੇ ਹੀ ਉਹਨਾਂ ਵੱਲੋਂ ਦੇਸ਼ ਦੇ ਸਾਰੇ ਨੌਜਵਾਨਾਂ ਨੂੰ ਜਿੱਥੇ ਖੇਡਾਂ ਵੱਲ ਧਿਆਨ ਦੇਣ ਦੀ ਗੱਲ ਆਖੀ, ਉੱਥੇ ਹੀ ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕਹੀ।
ਕੀ ਨਾਂ ਜੀ ਆਪਣਾ?
ਰਜੇਸ਼ ਕੁਮਾਰ ਰਾਜੂ ਜਸਮਾ ਤੋਂ।
ਰਜੇਸ਼ ਜੀ, ਅੱਜ ਕਾਂਗਰਸ ਦਫ਼ਤਰ ਆਏ ਸੀਗੇ, ਕੀ ਹੈਗਾ?
ਇਹ ਸਾਰੇ ਨੌਜਵਾਨ ਆ ਮੁੰਡੇ, ਸਕੂਲਾਂ ਦੇ ਮੁੰਡੇ ਆ ਸਾਰੇ, ਵੈਸੇ ਮਿਲਣ ਵਾਸਤੇ ਆਏ। ਐਮ ਐਲ ਏ ਸਾਹਿਬ ਠੀਕ ਨਹੀਂ ਸੀ ਹੈਗੇ, ਇਹਨਾਂ ਦੇ ਪਤਾ ਲੈਣ ਆਏ, ਠੀਕ ਹੈ। ਔਰ ਉਹਨਾਂ ਦੌਰਾਨ ਇਹਨਾਂ ਨੂੰ ਕਿੱਟਾਂ ਵੀ ਦਿੱਤੀਆਂ, ਨਸ਼ਿਆਂ ਤੋਂ ਦੂਰ ਰੱਖਣ ਦੀ ਸਲਾਹ ਦਿੱਤੀ ਇਹਨਾਂ ਨੂੰ, ਠੀਕ ਹੈ। ਆਪਣੇ ਸਕੂਲ ਜਾਓ, ਪੜ੍ਹਾਈ ਲਿਖਾਈ ਕਰੋ ਆਪਣੀ, ਠੀਕ ਹੈ, ਬਸ ਇਹੀ।
ਤੁਸੀਂ ਵੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ, ਨਸ਼ੇ ਛੱਡੋ, ਠੀਕ ਹੈ, ਔਰ ਆਪਣਾ ਪੜ੍ਹਾਈ ਕਰੋ। ਔਰ ਬਾਕੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ ਵੋਟਾਂ ਅੱਗੇ ਆਮ ਆਦਮੀ ਨੂੰ ਪਾਰਟੀ ਨੂੰ ਪਾ ਕੇ ਵੀ ਇਹਨਾਂ ਨੇ ਜਿਤਾਈਆਂ ਜਿਹੜੇ ਇੱਥੇ ਆਏ ਦੇ ਆ, ਠੀਕ ਹੈ। ਹੁਣ ਅੱਗੇ ਇਹਨਾਂ ਨੇ ਪਾ ਕੇ ਕਾਂਗਰਸ ਨੂੰ ਜਿਤਾਉਣਾ।
ਹਾਂਜੀ ਸਰ, ਯੂਥ ਕਾਫੀ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਪਹੁੰਚਿਆ ਸੀਗਾ, ਕਿੱਟਾਂ ਵੀ ਵੰਡੀਆਂ ਗਈਆਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਨੌਜਵਾਨ ਜਿਹੜੇ ਬੱਚੇ ਆ, ਇਹ ਖੇਡਣਗੇ, ਪੜ੍ਹਨਗੇ ਤੇ ਤਾਂ ਹੀ ਦੇਸ਼ ਦੀ ਤਰੱਕੀ ਹੋਣੀ ਹੈ। ਹੁਣ ਹਰ ਇਨਸਾਨ, ਹਰ ਬੱਚੇ ਦਾ ਮਨ ਕਰਦਾ ਕਿ ਮੈਨੂੰ ਵੀ ਕਿੱਟ ਮਿਲੇ, ਮੈਂ ਵੀ ਖੇਡਾਂ, ਮੈਂ ਵੀ ਪਲੇਅਰ ਬਣਾ। ਉਸ ਕੜੀ ਦੇ ਵਿੱਚ ਮੇਰਾ ਮਨ ਸੀ ਵੀ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਕਿੱਟ ਲੈਣੀ ਔਖੀ ਹੈ ਅਤੇ ਉਹਨਾਂ ਲਈ ਮੈਂ ਕਿੱਟਾਂ ਲਿਆਂਦੀ ਦੀਆਂ। ਉਹ ਬੱਚੇ ਆਉਂਦੇ ਆ ਅਤੇ ਕਿੱਟਾਂ ਲੈ ਕੇ ਜਾਂਦੇ ਆ, ਜਿਹਦੀ ਕੜੀ 'ਚ ਅੱਜ ਪਿੰਡ ਜਸਮਾ ਤੋਂ ਉਹ ਏਰੀਏ 'ਚੋਂ ਜਿੰਨੇ ਵੀ ਲਾਗੇ ਲਾਗੇ ਪਿੰਡ ਪੈਂਦੇ ਆ, ਉਹ ਕੋਈ ਤਕਰੀਬਨ ਸੱਠ ਸੱਤਰ ਮੁੰਡੇ ਆਏ ਨੇ, ਉਹ ਕਿੱਟਾਂ ਲੈ ਕੇ ਗਏ ਆ।
ਅਤੇ ਮੇਰੀ ਤਾਂ ਸਾਰੇ ਲੋਕਾਂ ਅੱਗੇ ਬੇਨਤੀ ਹੈ ਵੀ ਆਪਣੇ ਬੱਚਿਆਂ ਲਈ ਤਾਂ ਸਭ ਕੁਛ ਕਰਦੇ ਆ, ਗਰੀਬ ਬੱਚਿਆਂ ਵਾਸਤੇ ਵੀ ਕੁਛ ਕਰਨਾ ਚਾਹੀਦਾ। ਕਰੋ, ਜੋ ਕਰੋਗੇ ਸੋ ਹੀ ਤੁਸੀਂ ਪਾਉਣਾ। ਇਸ ਕਰਕੇ ਗਰੀਬ ਦੀ ਮਦਦ ਕਰਨਾ ਅਤੀ ਜ਼ਰੂਰੀ ਹੈ। ਅਤੇ ਖਾਸ ਕਰਕੇ ਮੈਂ ਗਰੀਬ ਬੱਚਿਆਂ ਲਈ, ਨੌਜਵਾਨ ਬੱਚਿਆਂ ਲਈ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿੱਥੇ ਤੁਸੀਂ ਖੇਡਣਾ, ਖੇਡਣ ਨਾਲ ਸਿਹਤ ਜਿਹੜੀ ਠੀਕ ਰਹਿੰਦੀ ਹੈ, ਉੱਥੇ ਤੁਸੀਂ ਪੜ੍ਹਨਾ ਵੀ ਜ਼ਰੂਰੀ। ਜਿੱਥੇ ਤੁਸੀਂ ਪੜ੍ਹਨਾ ਵੀ ਜ਼ਰੂਰੀ, ਉੱਥੇ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਵੀ ਅਤੀ ਜ਼ਰੂਰੀ। ਮਾਂ ਖੁਸ਼ ਹੈ ਤਾਂ ਸਮਝ ਲਓ ਰੱਬ ਖੁਸ਼ ਹੈ, ਬਾਪ ਖੁਸ਼ ਹੈ ਸਮਝ ਲਓ ਰੱਬ ਖੁਸ਼ ਹੈ। ਇਸ ਕਰਕੇ ਉਹਨਾਂ ਨੂੰ ਮੇਰੇ ਆਦੇਸ਼ ਹੈ ਵੀ ਨਾਲ ਨਾਲ ਪੜ੍ਹਨਾ, ਨਾਲ ਨਾਲ ਖੁਸ਼ ਰਹਿਣਾ, ਨਾਲ ਨਾਲ ਆਪਣੇ ਮਾਂ ਪਿਓ ਦੀ ਸੇਵਾ ਵੀ ਕਰਨਾ ਅਤੀ ਜ਼ਰੂਰੀ ਹੈ।
ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜਦੋਂ ਬੱਚਾ ਖੇਡਣਾ ਸ਼ੁਰੂ ਕਰੇਗਾ, ਉਹਦਾ ਧਿਆਨ ਜਿਹੜਾ ਕਨਵਰਟ ਹੋ ਜਾਏਗਾ, ਉਹ ਨਸ਼ਿਆਂ ਵਾਲੇ ਪਾਸੇ ਨਹੀਂ ਜਾਏਗਾ। ਔਰ ਜਿਸ ਬੱਚੇ ਨੇ ਆਪਣੀ ਸਿਹਤ ਠੀਕ ਰੱਖਣੀ ਹੈ, ਆਪਣਾ ਦਿਮਾਗ ਸੈੱਟ ਰੱਖਣਾ, ਉਹਨੂੰ ਪੜ੍ਹਨਾ ਵੀ ਜ਼ਰੂਰੀ ਪਏਗਾ ਅਤੇ ਉਹਨੂੰ ਖੇਡਣਾ ਵੀ ਅਤੀ ਜ਼ਰੂਰੀ ਹੈ।